ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਆ ਇੱਧਰ ਸ਼ਿਪ ਦੇ ਵਾਲੇ ਪਾਸੇ ਨੂੰ ਬਾਘਾ ਪੁਰਾਣਾ 2.5-2.5 ਕਿਲੋਮੀਟਰ ਤੇ, ਤੇ ਬਾਘੇ ਪੁਰਾਣਾ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਕਾਲੇਕੇ ਪਿੰਡ ਆ, ਅੱਗੇ ਚੜੈਕ ਆ ਜਾਂਦਾ। ਦੋ ਜਰਸੀਆਂ ਵਿਖਾਉਣੀਆਂ ਤੁਹਾਨੂੰ ਬਦਾਮੀ ਰੰਗ ਦੀਆਂ, ਦੋਵੇਂ ਸੂਈਆਂ ਸਵਾਈਆਂ, ਇੱਕ ਦੇ ਮਗਰ ਵੱਛੀ ਹੈ ਤੇ ਇੱਕ ਦੇ ਮਗਰ ਵੱਛਾ, ਕਿ ਇੱਕ ਦੇ ਮਗਰ ਹੀ ਬੱਚਾ?
ਨਹੀਂ, ਬੱਚਾ ਇਹਦਾ ਮਰ ਗਿਆ ਵੀ, ਪਰਸੋਂ ਹੀ ਮਰਿਆ ਆਪਣੇ ਕੋਲ।
ਪਰਸੋਂ ਬੱਚਾ ਮਰ ਗਿਆ, ਇੱਕ ਹੀ ਆ ਵੱਛੀ ਹੈ। ਇਨਫੋਰਮੇਸ਼ਨ ਲੈ ਦਾਂ, ਨਿੱਕੇ ਨਿੱਕੇ ਭਾਅ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ ਬਾਈ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
Phone number?
79861 0238।
ਦੋ ਜਾਨਵਰ ਆਉਣੇ?
ਹਾਂਜੀ ਬਾਈ, ਦੋ ਆ ਜੀ।
ਮਸ਼ੀਨ ਸੀਜ਼ਨ ਸੂਜ਼ਨ ਵਧੀਆ ਲੱਗ ਗਿਆ?
ਸੀਜ਼ਨ ਬਹੁਤ ਵਧੀਆ ਲੱਗਿਆ ਬਾਈ, ਪਰਮਾਤਮਾ ਦੀ ਕਿਰਪਾ।
ਚਲੋ, ਕਲਿਆਰ ਕਲੂਰ ਤੋਂ ਬਚੇ ਰਹੇ।
ਹਾਂਜੀ, ਬਚਤ ਰਹੀ ਬਾਈ।
ਕਿਹੜੇ ਪਾਸੇ ਲੱਗੀ?
ਇੱਧਰੋਂ ਹੀ ਲੱਗ ਜਾਂਦੇ ਸਿੰਘਾਂ ਵਾਲੀ ਤੋਂ ਬਾਈ।
ਦੱਸ ਇਹਦਾ।
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਆ। ਦੁੱਧ ਹੋਊਗਾ 12 ਕਿਲੋ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਆ।
ਚੋਣ ਵਾਲਾ ਕਿ ਗੱਲਾਂ ਵਾਲਾ?
ਆਪਾਂ 11 ਕਿਲੋ ਜੋਖ ਕੇ ਲੈ ਜੇ ਕੰਡੇ ਤੇ।
ਕੰਡੇ ਤੇ।
ਮੈਂ ਨਾ ਬਾਈ ਕੰਡੇ ਤੇ ਜੋਖ ਕੇ, ਅੱਗੇ ਵੀ ਆਪਾਂ ਵੀਡੀਓ ਬਣਾਉਂਦੇ ਰਹੇ, ਹੁਣ ਤਾਂ ਚੱਲ ਮਹੀਨਾ ਹੋ ਗਿਆ ਵੀਡੀਓ ਬਣਾਈ ਨਹੀਂ ਹਨਾ। ਜਿਹੜੀ ਗੱਲ ਹੁੰਦੀ ਉਹੀ ਕਹਿੰਦੇ ਆ। ਆ 2-2 ਇੰਚੀ ਸਿੰਗ ਆ, ਕੋਈ ਮਾਰਦੇ ਨਹੀਂ, ਮਗਰ ਇਹਦੇ ਵੱਛੀ ਵੇਖ ਬਈ।
ਕੱਢ ਬਾਹਰ ਨੂੰ। ਦੋਸਤੋ, ਇਹ ਗੱਲ ਸਹੀ ਆ, ਮੈਂ ਗੱਲਾਂ ਵਾਲਾ ਤਾਂ ਹੀ ਕਿਹਾ ਸੀਗਾ, ਉਹ ਤਾਂ ਚਲੋ ਵੈਸੇ ਕਹਿਤਾ। ਕਈ ਭੈਣ ਭਰਾ ਕਹਿੰਦੇ ਬਾਈ ਬਣਾ ਯਾਰ ਤੂੰ ਟਿਕਾ ਕੇ ਪੁੱਛ ਲਿਆ ਕਰ, ਉਹ ਮੈਨੂੰ ਕਹੀ ਜਾਣਗੇ ਤੂੰ ਟਿਕਾ ਕੇ ਪੁੱਛ ਲੈ। ਭਰਾਵੋ, ਤੁਸੀਂ ਪੈਸੇ ਲਾਉਣੇ ਆ, ਮੈਂ ਕਿਹੜਾ ਇਹਨੂੰ ਪੈਸੇ ਦੇਣੇ ਆ? ਤੁਸੀਂ ਪੈਸੇ ਲਾਉਣੇ ਆ, ਤੁਸੀਂ ਆ ਕੇ ਚੋ ਕੇ ਲਿਜਾਓ, ਘਰੇ ਬੈਠੇ ਫੋਨ ਤੇ ਨਾ ਮੰਗਾ ਲਿਆ ਕਰੋ। ਬਾਕੀ ਜੇ ਵਾਧੂ ਪੈਸੇ ਆ ਤਾਂ ਘਰੇ ਬੈਠੇ ਮੰਗਾ ਲਓ, ਜੇ ਬਾਹਲੇ ਆ ਤਾਂ, ਤੇ ਜੇ ਉਨੇ ਕਾ ਮਿਹਨਤ ਦੀ ਕਮਾਈ ਦੇ ਫੇਰ ਚੋ ਕੇ ਲਿਆ ਜਾ ਕਰੋ। ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਮੇਰੀ ਵੀਡੀਓ ਵੇਹਣੇ ਆ ਜਾਂ ਹੋਰ ਕਿਸੇ ਦੀ ਵੀਡੀਓ ਵੇਹਣੇ ਆ, ਵੀਡੀਓ ਵਾਲਿਆਂ ਤਾਂ ਵੀਡੀਓ ਬਣਾ ਦੇਣੀ ਆ, ਤੁਹਾਨੂੰ ਪਸ਼ੂ ਵਿਖਾ ਦੇਣੇ ਆ ਤੇ ਤੁਹਾਨੂੰ ਐਡਰੈਸ ਦੱਸ ਦੇਣਾ ਕਿ ਫਲਾਨੇ ਪਿੰਡ ਖੜੇ। ਉਦੋਂ ਬਾਅਦ ਚ ਤੁਸੀਂ ਤਸੱਲੀ ਕਰਨੀ। ਹੁਣ ਬਾਈ ਕਹਿੰਦਾ 12 ਕਿਲੋ ਆ ਤੇ 11 ਕਿਲੋ ਦੀ ਗਾਰੰਟੀ ਆ। ਬਾਈ ਕਹਿੰਦਾ ਭਾਵੇਂ ਕੰਡੇ ਤੇ ਜੋਖ ਕੇ ਲੈ ਜਾਓ, ਤੜਕੇ 6-7 ਵਜੇ ਚੋ ਲਓ ਆ ਕੇ, ਆਥਣੇ ਫੇਰ 6-7 ਵਜੇ ਚੋ ਲਓ ਆ ਕੇ, ਤੇ ਜੇ ਏਸੀ ਚੋਂ ਨਿਕਲਣ ਨੂੰ ਨਹੀਂ ਜੀ ਕਰਦਾ ਫੇਰ ਭਾਵੇਂ ਆਪਦੇ ਘਰੇ ਕਮਰੇ 'ਚ ਬੈਠੇ ਹੀ ਖਾਤੇ 'ਚ ਪੈਸੇ ਪਾ ਦਿਓ ਤੇ ਵਹਿੜ ਤੇ ਨੇ ਘਰੇ ਛੱਡ ਹੀ ਆਉਣੀ ਤੁਹਾਡੇ, ਉਹ ਤੁਹਾਡੀ ਮਰਜ਼ੀ ਹੈ।
ਮੈਂ ਨਾ ਆਪਣੀ ਬਈ ਅਗਲੇ ਦੇ ਮੰਨ ਲਾ 11 ਕਿਲੋ ਨਾ ਨਿਕਲੇ ਹਨਾ, ਆਉਣ ਜਾਣ ਦਾ ਆਪਾਂ ਕਿਰਾਇਆ ਵੀ ਦੇਵਾਂਗੇ।
ਅੱਛਾ।
ਕੋਈ ਕਹੇ ਥਾਂ ਚ ਭੂਰ ਛੱਟਾ ਨਿਕਲੇ ਜਾਂ ਗਾਈਆਂ ਕੜੜੀਆਂ ਹੋਣ ਤਾਂ ਵੀ ਆਪਾਂ ਬੈਠੇ ਆ।
ਕਿੰਨੇ ਦੀ ਜਾਇਜ਼ ਜਿਹਾ ਮੁੱਲ?
40,000, 38,000 ਦੀ ਬਈ ਆਪਣੀ ਫਿਕਸ ਹੀ ਆ ਇਹ।
38,000।
ਮੁੱਲ 40,000, ਆਪਾਂ 38,000 ਦੀ ਵੱਛੀ ਦੇਣੀ ਆ।
ਲਓ ਬਈ, ਮੁੱਲ ਬਾਈ ਕਹਿੰਦਾ 40,000 ਆ, 2 ਘੱਟ 40 ਦੀ ਦੇ ਦੇਣੀ ਆ, 38,000 ਦੀ। ਛੋੜ ਕੱਲੀ ਹੋਊਗੀ ਵਿੱਚੋਂ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ। ਬਾਈ ਕਹਿੰਦਾ ਥਣਾਂ ਦੀ ਮੇਰੀ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਤੁਸੀਂ ਦੋ ਟਾਈਮ ਚੋਵੋਂ ਆ ਕੇ ਤੇ ਦੁੱਧ 11 ਕਿਲੋ ਕੰਡੇ ਵਾਲਾ ਨਾ ਨਿਕਲੇ ਆਪਾਂ।
ਆਪਾਂ ਦੇਣਦਾਰ ਆ।
ਬਾਈ ਕਹਿੰਦਾ ਜਿੰਨਾ ਤੁਹਾਡਾ ਕਿਰਾਇਆ ਲੱਗਿਆ ਹੋਊਗਾ ਨਾ, 1000 ਲੱਗਿਆ ਹੋਊ ਤਾਂ 1000 ਦੇਊ, 2000 ਲੱਗਿਆ ਹੋਊ ਤਾਂ 2000 ਕਿਰਾਇਆ ਦੇ ਕੇ ਮੋੜੂ, ਤੇ ਪੱਲਿਓਂ 2000 ਕਿਹਨੇ ਦੇਣਾ ਹੁੰਦਾ? ਤੇ ਦੁੱਧ ਹੋਊਗਾ ਤਾਂ ਹੀ ਇਹ ਗਾਰੰਟੀ ਦਿੰਦਾ। ਜਮਾਂ ਜਾਇਜ਼ ਮੁੱਲ ਹੈ, 38,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਹੋਊ, 11 ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ। ਮਗਰ ਵੀ ਵੱਛੀ ਆ, ਸੇਵਾ ਕਰ ਲਓਗੇ ਤੇ ਮਗਰ ਰਲ ਜੂ। ਵੈੜ 2 ਨੰਬਰ ਤੇ ਆ ਜਾ।
ਬਈ ਇਹਦਾ ਹੁਣ ਬੱਚਾ ਲਾਉਣ ਨੂੰ ਆਪਾਂ ਇਹਦੇ ਤੇ ਘੰਟੇ 'ਚ ਬੱਚਾ ਲਿਆ ਕੇ ਲਾ ਦਿੰਨੇ ਹਨਾ। ਇਹਨੂੰ 17-18 ਦਿਨ ਹੋਏ ਆ ਸੂਈ ਨੂੰ, ਭਾਵੇਂ ਅਗਲਾ ਹੁਣ ਬਾਈ 4 ਮਹੀਨੇ ਮੰਨ ਲੈ।
ਹਾਂ, ਸਹੀ।
ਜਦਾਈ ਨਾਲੋਂ ਤਾਂ ਬਾਈ ਆਪਾਂ ਪਹਿਲਾਂ ਹੀ ਦੱਸਤੀ ਹਨਾ। ਪਰ ਆਪਣੇ ਹਿਸਾਬ ਨਾਲ ਇਹਨੂੰ 18-20 ਦਿਨ ਹੋਏ ਐਂਡ ਮਸਾਂ।
ਠੀਕ ਹੈ।
15 ਕਿਲੋ ਦੁੱਧ ਆਪਣੇ ਘਰੋਂ ਕੋਈ ਵੀ ਚੋ ਕੇ ਲਿਆ ਸਕਦਾ।
ਕੰਡੇ ਵਾਲਾ।
ਕੰਡੇ ਵਾਲਾ। ਤੇ ਮੈਂ ਨਾ ਬਾਈ ਲੱਖ ਵਾਲੀ ਗਾਂ ਨੂੰ ਚਵਾਈ ਨਹੀਂ ਇਹੋ ਜੀ ਹੋਣੀ ਮੈਂ ਨਾ ਬਾਈ ਨਹੀਂ ਪੋਲੀ ਚਵਾਈ ਯਾਰ, ਮੈਂ ਨਾ ਤੂੰ ਕਮਾਲ ਦੀ ਗੱਲ ਹੀ ਆ ਯਾਰ।
ਜਿੰਨੀ ਚੰਗੀ ਲੱਗੀ ਹੈ। ਕੱਢ ਬਾਹਰ ਨੂੰ। ਦੋਸਤੋ, ਪਰਸੋਂ ਬੱਚਾ ਇਹਦਾ ਚੜ੍ਹਾਈ ਕਰ ਗਿਆ, ਵੱਛਾ ਸੀ ਮਗਰ। ਬਾਈ ਕਹਿੰਦਾ 17-18 ਦਿਨ ਇਹਨੂੰ ਸੂਈ ਨੂੰ ਹੋਏ ਆ। ਤੇ ਜੇ ਕਿਸੇ ਨੇ ਨਹੀਂ ਯਕੀਨ ਮੰਨਣਾ ਕਿ ਅਗਲੇ ਨੇ ਕਹਿਣਾ ਕਿ ਬੱਚਾ ਤਾਂ ਹੈ ਨਹੀਂ ਯਾਰ, ਅਸੀਂ ਕੀ ਯਕੀਨ ਮੰਨਾਂਗੇ, ਫੇਰ ਬਾਈ ਕਹਿੰਦਾ ਭਾਵੇਂ 4 ਮਹੀਨੇ ਮੰਨ ਲਓ। ਬਾਈ ਕਹਿੰਦਾ ਆਪਾਂ ਕਿਹੜਾ ਕਿਸੇ ਨਾਲ ਜਦਾਈ ਕਰਨੇ ਆ। 15 ਕਿਲੋ ਦੁੱਧ ਕੰਡੇ ਵਾਲਾ, ਤੜਕੇ ਆਥਣੇ 2 ਟਾਈਮ 4 ਟਾਈਮ ਕੰਡੇ ਤੇ ਜੋਖ ਲਿਓ, 15 ਕਿਲੋ। ਕੱਦ 'ਚ ਵੱਡੀ ਆ, ਚਵਾਈ ਬਾਈ ਕਹਿੰਦਾ ਫੁੱਲ ਚੰਗੀ ਆ, ਰੂੰ ਵਰਗੀ ਪੋਲੀ ਧਾਰ ਆ। 15 ਕਿਲੋ ਦੁੱਧ ਆ। ਬਾਕੀ ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸਦਾ, ਜੇ ਆਥਣ ਉੱਥਣ ਨਹੀਂ ਹੋਇਆ, ਸ਼ਾਮ ਦਾ ਕੋਈ ਟਾਈਮ ਨਹੀਂ। ਵੀਡੀਓ ਬਣਾ ਰਹੇ ਆ 12:30 ਵਜੇ ਆ, ਤੁਸੀਂ ਵੇਖ ਸਕਦੇ ਆ 12:32 ਹੋ ਗਏ ਆ, ਦੁਪਹਿਰਾ ਲੱਗਿਆ ਵਾ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਜੇ ਕਿਤੇ ਵੀਡੀਓ ਬਣਦੀ ਆਥਣੇ 5-6 ਵਜੇ ਚਵਾਈ ਦੇ ਟਾਈਮ, ਤੇ ਹਵਾਨਾ ਇਦੋਂ ਡੂਢਾ ਵਿਖਾਉਣਾ, ਕਿਉਂਕਿ ਹਜੇ ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਮੋਟੇ ਮੋਟੇ ਥਣ ਹੈ, ਕੋਈ ਫੂਟ ਨਹੀਂ, ਕੋਈ ਛਾਂਗ ਨਹੀਂ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਰੂੰ ਵਰਗਾ ਹਵਾਨਾ। 15 ਕਿਲੋ ਕੰਡੇ ਵਾਲਾ। ਜਾਇਜ਼ ਮੁੱਲ ਬਣੇ ਦਾ, ਜਾਇਜ਼।
43,000 ਰੁਪਇਆ ਬਾਈ।
ਥੋੜਾ ਘਣਾ ਮਾਨਤਾ
42 ਦੀ ਦੇ ਦਿਆਂਗੇ ਜੇ ਹੋਰ ਕਰ ਦਗੇ।
ਥੋੜਾ ਗੌਰ ਕਰਦੇ ਯਾਰ, ਇੱਕ ਹੀ ਦੱਸ ਦੇ ਬਸ।
ਲਾਸਟ ਹੀ 40,000 ਦੀ ਆਪਾਂ ਦੇਣੀ, 100 ਰੁਪਏ ਛੱਡਣਾ।
40,000 ਦੀ ਦੇਣੀ ਆ, 100 ਰੁਪਈਆ ਬਾਈ ਕਹਿੰਦਾ ਇੱਕ ਨੋਟ ਹੀ ਛੱਡਣਾ। ਪਰ ਦੁੱਧ ਬਹੁਤ ਆ, 15 ਕਿਲੋ, 15 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਇਹਦੇ ਥੱਲੇ 12 ਕਿਲੋ ਆ, 11 ਕਿਲੋ ਦੀ ਗਾਰੰਟੀ ਆ। 2 ਨੰਬਰ ਥੱਲੇ 15 ਹੀ ਆ। ਤੇ ਦੋਵੇਂ ਵਹਿੜਾਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਜਮਾਂ ਨਿੱਕੇ ਨਿੱਕੇ ਭਾਅ। ਜੇ ਇਦੂੰ ਘੱਟ ਮੁੱਲ 'ਚ ਮਿਲਦੀਆਂ ਹੋਈਆਂ ਤਾਂ ਆਪਦੀਆਂ ਲੈ ਲਓ, ਪਰ ਮੈਨੂੰ ਨਹੀਂ ਲੱਗਦਾ ਕਿ ਇੰਨੇ ਦੁੱਧ ਵਾਲੀਆਂ ਇਦੂੰ ਘੱਟ ਮੁੱਲ 'ਚ ਦੇ ਦੂ ਕੋਈ।
ਐ ਨਾ ਬਈ ਆਪਾਂ ਪਸ਼ੂ ਲੈਂਦੇ ਆ, ਦੋ ਟਾਈਮ ਅਗਲੇ ਦੇ ਘਰੇ ਚੋ ਕੇ ਤਸੱਲੀ ਕਰਕੇ ਲਿਆਉਂਦੇ ਆ ਆਪਾਂ, ਧਾਰਾਂ ਮਾਰ ਕੇ ਪਸ਼ੂ ਨਹੀਂ ਲਿਆਉਂਦੇ। ਮੰਨ ਲਓ ਮੈਂ ਹੀ ਨਹੀਂ ਤਸੱਲੀ ਕੀਤੀ ਤੇ ਗਾਂਹ ਵਾਲੇ ਨੂੰ ਕੀ ਆਪਾਂ ਗਾਰੰਟੀ ਦੇ ਦਿਆਂਗੇ?
ਹਾਂ ਦੋਸਤੋ, ਇਸ ਗੱਲੋਂ ਇਹ ਨਰਮ ਆ ਬੰਦਾ ਜਮਾਂ। ਦੋ ਟਾਈਮ ਅਗਲੇ ਦੇ ਘਰੇ ਪਹਿਲਾਂ ਚੋ ਕੇ ਤਸੱਲੀ ਕਰਦਾ, ਦੁੱਧ ਕੰਡੇ ਤੇ ਜੋਖਦਾ, ਉਦੋਂ ਬਾਅਦ ਚ ਫੇਰ ਆਪਦੇ ਘਰੇ ਲਿਆਉਂਦਾ। ਕਈ ਵਪਾਰੀ ਧਾਰਾਂ ਮਾਰ ਕੇ ਹੀ ਲਿਆਉਂਦੇ ਆ ਤੇ ਉਹ ਗਾਂਹ ਵੀ ਧਾਰਾਂ ਮਰਾ ਕੇ ਹੀ ਦੇ ਦਿੰਦੇ ਆ, ਪਰ ਇਹ ਆਪ ਦੁੱਧ ਚੋ ਕੇ ਲਿਆਉਂਦਾ ਦੋ ਟਾਈਮ ਕੰਡੇ ਤੇ ਜੋਖ ਕੇ। ਇਹਦੀ 12 ਦੀ ਗਾਰੰਟੀ ਆ, 11 ਕਿਲੋ ਮੰਨ ਕੇ ਆ ਜਾਓ, ਕੰਡੇ ਵਾਲਾ ਨਿਕਲੂ। ਨਾ 11 ਕਿਲੋ ਕੰਡੇ ਵਾਲਾ ਨਿਕਲਿਆ ਤਾਂ ਬਾਈ ਕਹਿੰਦਾ 2000 ਰੁਪਈਆ ਦੇ ਕੇ ਮੋੜੂੰਗਾ ਘਰੋਂ, ਕਿਰਾਇਆ ਭਾੜਾ। ਉਹਦੇ ਥੱਲੇ 15 ਕਿਲੋ ਆ, ਨਿੱਕੇ ਨਿੱਕੇ ਭਾਅ, ਇਦੂੰ ਘੱਟ ਤਾਂ ਫਿਰ ਮਿਲਣੀਆਂ ਵੀ ਨਹੀਂ।
ਇਹਨੂੰ ਬਈ ਆਵੇ ਨਾੜੂਗਾ ਇਹ ਵੱਛੀ ਦੇ ਨਾਲ ਹੀ ਹੈ, ਇਹਦੇ 15 ਕਿਲੋ ਹੀ ਇਹਨੇ ਦੇਣਾ।
ਮੱਝਾਂ ਵਰਗਾ ਦੁੱਧ ਆਉਣਾ। ਫੋਨ ਨੰਬਰ ਸਕਰੀਨ ਤੇ ਹੈ।
ਉਹ 15 ਕਿਲੋ ਹੀ ਇਹਨੂੰ ਦੇਣਾ ਸਿੰਗਾਂ ਵਾਲੀ ਨੇ।
ਆ ਵੀ ਬਾਈ ਕਹਿੰਦਾ 15 ਹੀ ਪਿਆਊ, ਕਿਉਂਕਿ ਤਾਜੀ ਸੂਈ ਆ, ਨਾੜੂਆ ਨਾਲ ਆ ਬੱਚੇ ਦਾ, ਤੁਸੀਂ ਵੇਖ ਹੀ ਸਕਦੇ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।